ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਇੱਕ ਲੈ ਕੇ ਆਏ ਤੁਹਾਡੇ ਵਾਸਤੇ ਨਵੀਂ ਕਲੈਕਸ਼ਨ। ਅੱਜ ਫਿਰ ਤੁਹਾਡੇ ਵਾਸਤੇ ਰਹਿਣਗੇ ਬੁਟੀਕ ਵਰਕ ਦੇ ਸੂਟ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨਾਂ ਦੇ ਵਿੱਚ। ਸਭ ਤੋਂ ਪਹਿਲਾਂ ਜਿਹੜੀਆਂ ਭੈਣਾਂ ਪਹਿਲੀ ਵਾਰ ਦੇਖ ਰਹੀਆਂ, ਚੈਨਲ ਸਬਸਕ੍ਰਾਈਬ ਕਰੋ ਜੀ, ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਇਦਾਂ ਦੇ ਨਿਊ ਡਿਜ਼ਾਈਨ ਦੇ ਵਿੱਚ ਸਾਡੇ ਕੋਲੋਂ ਬੁਟੀਕ ਵਰਕ ਦੇ ਸੂਟ ਮਿਲਦੇ ਰਹਿਣ। ਲਓ ਜੀ, ਸਭ ਤੋਂ ਪਹਿਲਾਂ ਅਸੀਂ ਸਟਾਰਟ ਕਰਨ ਜਾ ਰਹੇ ਹਾਂ। ਅਸੀਂ ਤੁਹਾਡੀ ਡਿਮਾਂਡ ਤੇ ਰੈਡੀ ਕੀਤੇ ਆ ਜੀ। ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਸੀਗੇ ਵੀ ਇਹ ਵਾਲਾ ਜਿਹੜਾ ਡਿਜ਼ਾਈਨ ਆ, ਪਾਕਟ ਵਰਕ ਵਾਲਾ ਡਿਜ਼ਾਈਨ ਦੇ ਸੂਟ ਰਹਿਣਗੇ ਜੀ। ਪਾਕਟ ਵਰਕ ਜਿਹੜਾ ਡਿਜ਼ਾਈਨ ਆ, ਚੌਵੀ ਇੰਚ ਹਿੱਪ ਤੇ ਸਾਨੂੰ ਰੈਡੀ ਕਰਕੇ ਦਿਓ, ਠੀਕ ਹੈ, ਚੌਵੀ ਇੰਚ ਘੇਰੇ ਤੇ। ਤੇ ਇਹ ਜਿੰਨੇ ਵੀ ਸੂਟ ਤੁਹਾਨੂੰ ਦਿਖਾਵਾਂਗੇ, ਚੌਵੀ ਇੰਚ ਘੇਰੇ ਤੇ ਰੈਡੀ ਕਰਕੇ ਲੈ ਕੇ ਆਏ ਆ। ਜਿਹੜੀਆਂ ਮੇਰੀਆਂ ਭੈਣਾਂ ਨੇ ਸਾਨੂੰ ਮੈਸੇਜ ਕੀਤੇ ਸੀ, ਉਹ ਤੁਸੀਂ ਆਪਣੇ ਸੂਟ ਲੈ ਸਕਦੇ ਹੋ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ। ਨੈਕ ਦੇਖੋ, ਬਹੁਤ ਸੋਹਣਾ ਨੈਕ ਬਣਿਆ ਹੋਇਆ, ਪੂਰੀ ਫਿਨਿਸ਼ਿੰਗ ਦੇ ਨਾਲ ਹੋਇਆ ਹੈ ਤੇ ਉੱਪਰ ਕੰਮ, ਠੀਕ ਹੈ ਜੀ, ਪੂਰੀ ਫਿਨਿਸ਼ਿੰਗ ਦੇ ਨਾਲ ਇੱਥੇ ਕੰਮ ਹੋਇਆ ਜੀ। ਦੇਖ ਸਕਦੇ ਹੋ, ਸਾਈਡ ਤੇ ਬਣਨੀ ਹੈਗੀ ਪਾਕਟ ਤੇ ਇਹ ਵਾਲਾ ਹੈਗਾ ਘੇਰੇ ਦਾ ਵਰਕ। ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਨਾਲ ਹੀ ਘੇਰੇ ਦਾ ਵਰਕ ਹੋਇਆ ਤੇ ਫੁੱਲ ਹੈਵੀ ਮਿਲਣ ਵਾਲੀਆਂ ਤੁਹਾਨੂੰ ਇਹਦੇ ਨਾਲ ਸਲੀਵਸ। ਲਓ ਜੀ, ਪਹਿਲਾਂ ਤਾਂ ਰਹੂਗਾ ਜੀ ਸਿਲਕ ਪਸ਼ਮੀਨਾ, ਡਬਲ ਟੋਨ ਦਾ, ਭੁਪਿੰਦਰਾ ਬ੍ਰਾਂਡ ਦਾ ਰਹਿਣਾ ਸਿਲਕ ਪਸ਼ਮੀਨਾ, ਜਿਹਦੇ ਉੱਪਰ ਹੋਇਆ ਇਹ ਵਰਕ। ਦੇਖੋ ਜੀ, ਡਬਲ ਟੋਨ ਤੁਸੀਂ ਦੇਖ ਸਕਦੇ ਹੋ, ਮਹਿਰੂਨ ਤੇ ਗ੍ਰੀਨ ਦੀ ਡਬਲ ਟੋਨ ਹੈ ਜੀ ਇਹ, ਠੀਕ ਹੈ ਜੀ। ਇਹ ਵਾਲੀਆਂ ਰਹਿਣੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ, ਠੀਕ ਹੈ ਜੀ। ਲੁੱਕ ਤੁਹਾਨੂੰ ਦਿਖਾਣੇ ਆ ਸੂਟ ਦੀ ਕਿੱਦਾਂ ਹੋਣੀ ਆ, ਚੈੱਕ ਕਰੋ ਜੀ। ਪਾਕਟ ਵਰਕ ਵਾਲਾ ਸੂਟ ਰਹੂਗਾ, ਬਹੁਤ ਹੀ ਜ਼ਿਆਦਾ ਪਿਆਰਾ ਸਿਲਕ ਪਸ਼ਮੀਨੇ ਦੇ ਉੱਪਰ। ਕਰੋ ਜੀ, ਜੋ ਮਾਡਲ ਦੇ ਵੇਅਰ ਕੀਤਾ ਹੋਇਆ, ਐਦਾਂ ਸੂਟ ਬਣ ਕੇ ਰੈਡੀ ਹੋਣਾ, ਬਹੁਤ ਹੀ ਜ਼ਿਆਦਾ ਪਿਆਰੀ ਲੁੱਕ ਦੇ ਵਿੱਚ। ਦੇਖ ਸਕਦੇ ਹੋ ਤੁਸੀਂ, ਚੌਵੀ ਇੰਚ ਘੇਰਾ ਹੈ, ਠੀਕ ਹੈ ਜੀ। ਜੇ ਕਿਸੇ ਨੇ ਪੱਚੀ ਇੰਚ ਤੱਕ ਰੈਡੀ ਕਰਨਾ ਤਾਂ ਤੁਸੀਂ ਪੱਚੀ ਇੰਚ ਤੱਕ ਵੀ ਇਹਨੂੰ ਰੈਡੀ ਕਰ ਸਕਦੇ ਹੋ। ਥੋੜਾ ਬਹੁਤਾ ਸਾਈਡ ਤੋਂ ਕੱਪੜਾ ਥੋੜਾ ਛੱਡ ਸਕਦੇ ਹਾਂ ਆਪਾਂ, ਥੋੜਾ ਜਿਹਾ ਵਧਾ ਸਕਦੇ ਹਾਂ ਤੇ ਪੱਚੀ ਇੰਚ ਤੱਕ ਵੀ ਤੁਸੀਂ ਰੈਡੀ ਕਰ ਸਕਦੇ ਹੋ, ਪਰ ਚੌਵੀ ਇੰਚ ਤੱਕ ਇਹਦਾ ਵਰਕ ਹੋਇਆ। ਦਾ ਕਲਰ ਆਊਗਾ ਪੀਕੌਕ ਕਲਰ, ਸਿਲਕ ਪਸ਼ਮੀਨੇ ਤੇ ਰਹੂਗਾ ਜੀ ਪੀ ਪੀਕੌਕ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ, ਠੀਕ ਹੈ ਜੀ। ਜੋ ਥ੍ਰੈਡ ਯੂਜ਼ ਹੋਇਆ, ਮੋਰ ਦਾ ਥ੍ਰੈਡ ਯੂਜ਼ ਹੋਇਆ ਜੀ ਇਹਦੇ ਉੱਪਰ, ਬਹੁਤ ਵਧੀਆ ਥ੍ਰੈਡ ਹੁੰਦਾ, ਕਿਸੇ ਤਰ੍ਹਾਂ ਦਾ ਇਹ ਚ ਕੰਪਲੇਨ ਨਹੀਂ ਹੁੰਦੀ, ਡਲ ਨਹੀਂ ਹੁੰਦਾ ਇਹ ਕਲਰ, ਐਦਾਂ ਹੀ ਸ਼ਾਈਨਿੰਗ ਵਾਲਾ ਥ੍ਰੈਡ ਰਹਿੰਦਾ ਇਹ ਵਾਲਾ ਮੋਰ ਦਾ, ਠੀਕ ਹੈ ਜੀ। ਮੋਰ ਦਾ ਥ੍ਰੈਡ ਯੂਜ਼ ਹੋਇਆ, ਸਿਲਕ ਪਸ਼ਮੀਨਾ ਰਹੂਗਾ ਜੀ ਭੁਪਿੰਦਰਾ ਬ੍ਰਾਂਡ ਦਾ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਪੀਕੌਕ ਕਲਰ ਹੈ ਜੀ, ਠੀਕ ਹੈ ਜੀ, ਪੀਕੌਕ ਕਲਰ ਹੈ। ਇਹਦੀਆਂ ਦੇਖ ਸਕਦੇ ਹੋ ਤੁਸੀਂ ਸਲੀਵਸ। ਲਓ, ਇਹ ਰਹਿਣਗੀਆਂ ਜੀ ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ। ਇਹ ਵਾਲੇ ਸੂਟ ਦੀ ਜਿਹੜੀ ਪ੍ਰਾਈਸ ਰਹਿਣੀ ਆ, ਸਾਢੇ ਪੰਦਰਾਂ ਸੌ ਰਹਿਣੀ ਆ ਜੀ। ਸਾਢੇ ਪੰਦਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲ ਭੁਪਿੰਦਰਾ ਬ੍ਰਾਂਡ ਦਾ, ਠੀਕ ਹੈ ਜੀ। ਸ਼ਿਪਿੰਗ ਚਾਰਜ ਤੁਹਾਨੂੰ ਸੱਤਰ ਰੁਪਏ ਪੈਣ ਵਾਲੇ ਆ, ਕਿਉਂਕਿ ਇਹ ਸਟਾਫ ਥੋੜਾ ਹੈਵੀ ਹੁੰਦਾ ਹੈ ਨਾ, ਕਿਲੋ weight ਦੇ ਵਿੱਚ ਸੂਟ ਆ ਜਾਂਦਾ ਜੀ, ਹੈਵੀ ਸਟਾਫ ਹੁੰਦਾ, ਗਰਮ ਸਟਾਫ ਜਿਹੜਾ ਹੁੰਦਾ। ਲਓ ਜੀ, ਬਹੁਤ ਹੀ ਰਹਿਣ ਵਾਲੇ ਪਿਆਰੇ ਜਿਹੇ ਸੂਟ ਸਿਲਕ ਪਸ਼ਮੀਨੇ ਦੇ ਉੱਪਰ, ਠੀਕ ਹੈ ਜੀ। ਸਾਢੇ ਪੰਦਰਾਂ ਸੌ ਸੂਟ ਦੀ ਰਹਿਣੀ ਹੈ ਜੀ ਇਹਦੀ ਪ੍ਰਾਈਸ। ਲਓ, ਦੂਸਰਾ ਕਲਰ ਚੈੱਕ ਕਰੋ ਜੀ, ਇਹ ਆਊਗਾ ਜੀ ਪਿੰਕ ਤੇ ਬਲੈਕ ਦੀ ਡਬਲ ਟੋਨ। ਚੈੱਕ ਕਰੋ ਜੀ, ਇਹ ਵਾਲਾ ਕਲਰ ਦੇਖੋ, ਸਾਰੇ ਕਲਰ ਹੀ ਬਹੁਤ ਪਿਆਰੇ ਰਹਿਣ ਵਾਲੇ ਨੇ। ਲਓ, ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈ। ਨੈਕ ਦੇਖੋ, ਪੂਰੀ ਫਿਨਿਸ਼ਿੰਗ ਨਾਲ ਪੂਰਾ ਫੁੱਲ ਹੈਵੀ ਬਣਿਆ ਹੋਇਆ ਨੈਕ। ਨੀਚੇ ਦੇਖੋ ਜੀ ਘੇਰੇ ਦਾ ਵਰਕ ਦੇਖੋ, ਘੇਰੇ ਦਾ ਵਰਕ ਵੀ ਤੁਸੀਂ ਦੇਖ ਸਕਦੇ ਹੋ, ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ। ਤੇ ਇਹ ਵਾਲੀਆਂ ਰਹਿਣਗੀਆਂ ਜੀ ਪੂਰੀਆਂ ਫੁੱਲ ਹੈਵੀ ਸਲੀਵਸ। ਠੀਕ ਹੈ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਚੈੱਕ ਕਰ ਸਕਦੇ ਹੋ। ਲੁੱਕ ਤੁਹਾਨੂੰ ਦਿਖਾ ਦਿੱਤੀ ਅਸੀਂ ਵੀਡੀਓ ਦੇ ਵਿੱਚ ਕਿੱਦਾਂ ਆਉਣੀ ਆ। ਚੌਵੀ ਇੰਚ ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਨੇ ਚੌਵੀ ਇੰਚ ਤੱਕ ਸਾਨੂੰ ਡਿਮਾਂਡ ਕੀਤੀ ਸੀ, ਉਹਨਾਂ ਦੀ ਡਿਮਾਂਡ ਅਸੀਂ ਇਹ ਪੂਰੀ ਕੀਤੀ ਹੈ। ਤੁਸੀਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਲੈ ਸਕਦੇ ਹੋ। ਜੇ ਕਿਸੇ ਨੇ ਪਤਲੇ ਬੰਦੇ ਨੇ ਬਣਾਉਣਾ, ਉਹ ਵੀ ਲੈ ਸਕਦਾ, ਕਿਉਂਕਿ ਜਿਹੜੀਆਂ ਭੈਣਾਂ ਥੋੜਾ ਜਿਹਾ ਪਾਕਿਸਤਾਨੀ ਲੁੱਕ ਦੇ ਵਿੱਚ ਸੂਟ ਪਸੰਦ ਕਰਦੀਆਂ, ਉਹਨੂੰ ਥੋੜਾ ਲੂਜ਼ ਬਣਾ ਸਕਦੇ ਹੋ ਤੁਸੀਂ ਇਹਨੂੰ। ਲਓ, ਇਹ ਹੋਇਆ ਜੀ ਰੈਡੀ ਪਸ਼ਮੀਨੇ ਦੇ ਉੱਪਰ। ਠੀਕ ਹੈ ਜੀ, ਇਹ ਵਾਲਾ ਸੂਟ ਪਸ਼ਮੀਨੇ ਤੇ ਰੈਡੀ ਕੀਤਾ, ਮਹਿਰੂਨ ਕਲਰ ਦਾ ਸੂਟ ਹੈ ਜੀ ਇਹ। ਲਓ ਜੀ, ਚੈੱਕ ਕਰੋ ਜੀ ਇਹ ਵਾਲਾ ਸੂਟ, ਇਹ ਹੋਇਆ ਪਸ਼ਮੀਨੇ ਦੇ ਉੱਪਰ। ਠੀਕ ਹੈ ਜੀ, ਇਹਦੀ ਜਿਹੜੀ ਪ੍ਰਾਈਸ ਰਹਿਣੀ ਉਹ ਰਹਿਣੀ ਸਾਢੇ ਬਾਰਾਂ ਸੌ। ਇਹ ਪਸ਼ਮੀਨੇ ਦੇ ਉੱਪਰ ਰੈਡੀ ਹੋਇਆ ਜੀ। ਇਹ ਸਿਲਕ ਪਸ਼ਮੀਨੇ ਤੇ ਨਹੀਂ ਕੀਤਾ। ਕਈ ਮੇਰੀਆਂ ਭੈਣਾਂ ਨਹੀਂ ਲੈਣਾ ਚਾਹੁੰਦੀਆਂ ਸਿਲਕ ਪਸ਼ਮੀਨੇ ਨੂੰ, ਤਾਂ ਇਹ ਪਸ਼ਮੀਨੇ ਤੇ ਰੈਡੀ ਕੀਤਾ ਜੀ। ਮਹਿਰੂਨ ਕਲਰ ਦੇ ਵਿੱਚ ਰਹੂਗਾ ਜੀ, ਚੈਰੀ ਮਹਿਰੂਨ ਦਾ ਕਲਰ ਹੈ। ਠੀਕ ਹੈ ਜੀ, ਪੂਰੀਆਂ ਫੁੱਲ ਹੈਵੀ ਬਣੀਆਂ ਹੋਈਆਂ ਸਲੀਵਸ ਇਹਦੀਆਂ, ਬਹੁਤ ਹੀ ਪਿਆਰੇ ਜਿਹੇ ਰਹਿਣ ਵਾਲੇ ਸੂਟ। ਲਓ ਜੀ, ਇਹਦੀ ਪ੍ਰਾਈਸ ਰਹਿਣੀ ਹੈ ਸਾਢੇ ਬਾਰਾਂ ਸੌ। ਸਾਢੇ ਬਾਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਇਹ ਰਹੂਗਾ ਜੀ ਪਸ਼ਮੀਨੇ ਉੱਪਰ। ਅਗਲਾ ਕਲਰ ਤੁਹਾਨੂੰ ਚੈੱਕ ਕਰਵਾਉਣੀ ਆ ਜੀ। ਲਓ, ਇੱਕ ਇਹ ਵਾਲਾ ਕਲਰ ਦੇਖੋ ਜੀ, ਇਹ ਆਊਗਾ ਪਿੰਕ ਕਲਰ ਤੇ ਰਾਇਲ ਬਲੂ ਦੀ ਡਬਲ ਟੋਨ ਹੈ ਜੀ। ਲਓ, ਰਾਇਲ ਬਲੂ ਤੇ ਪਿੰਕ ਦੀ ਮਜੈਂਟਾ ਜੇ ਕਲਰ ਦੀ ਡਬਲ ਟੋਨ ਰਹਿਣ ਵਾਲੀ ਹੈ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਆਊਗੀ, ਦੇਖੋ ਇਹ ਵਾਲਾ ਕਲਰ ਹੈ ਮਜੈਂਟਾ ਦੀ ਸ਼ੇਡ ਤੇ ਰਾਇਲ ਬਲੂ ਦੀ ਡਬਲ ਟੋਨ ਰਹਿਣ ਵਾਲੀ ਹੈ ਜੀ। ਚੈੱਕ ਕਰੋ, ਬਹੁਤ ਸੋਹਣਾ ਸੂਟ ਬਣਿਆ ਹੋਇਆ, ਬਣ ਕੇ ਬਹੁਤ ਸੋਹਣਾ ਰੈਡੀ ਹੋਣਾ। ਲੁੱਕ ਤੁਹਾਨੂੰ ਮੈਂ ਦਿਖਾਤੀ ਹੈ ਜੀ ਸੂਟ ਦੇ ਵਿੱਚ ਕਿੱਦਾਂ ਆਣੀ ਹੈ। ਦੇਖੋ ਜੀ, ਇਹ ਵਾਲੀਆਂ ਬਣੀਆਂ ਹੋਈਆਂ ਪੂਰੀਆਂ ਫੁੱਲ ਹੈਵੀ ਸਲੀਵਸ ਇਹਦੀਆਂ। ਠੀਕ ਹੈ ਜੀ, ਇਹ ਬਣਿਆ ਹੋਇਆ ਨੀਚੇ ਘੇਰਾ, ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਸੂਟ ਬਣਨਾ ਇਹ। ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ ਸਾਢੇ ਪੰਦਰਾਂ ਸੌ। ਸਾਢੇ ਪੰਦਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਇਸ ਤੋਂ ਅੱਗੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ ਜੀ। ਲਓ, ਇਹ ਵੀ ਬਹੁਤ ਹੀ ਪਿਆਰੇ ਜਿਹੇ ਪਸ਼ਮੀਨੇ ਦੇ ਵਿੱਚ ਰੈਡੀ ਹੋਇਆ।
ਲਓ ਜੀ, ਇੱਕ ਇਹ ਵਾਲੇ ਸੂਟ ਚੈੱਕ ਕਰੋ ਜੀ। ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਵਾਲਾ ਜਿਹੜਾ ਸੂਟ ਰਹੂਗਾ ਜੀ, ਇਹ ਰਹੂਗਾ ਜੀ ਕ੍ਰਸ਼ ਦੇ ਵਿੱਚ ਰਹਿਣਾ, ਇਹ ਡਾਇਮੰਡ ਕ੍ਰਸ਼ ਦੇ ਉੱਪਰ ਰੈਡੀ ਹੈ। ਨੈਕ ਬਣਿਆ ਹੋਇਆ ਬਹੁਤ ਹੀ ਪਿਆਰਾ ਜਿਹਾ, ਨੀਚੇ ਬਣਿਆ ਹੋਇਆ ਇਹਦਾ ਘੇਰਾ। ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰੀ ਜਿਹੀ ਇਹਦੀ ਡਿਜ਼ਾਈਨਿੰਗ ਹੈ। ਨੈਕ ਦੇਖੋ, ਨੈਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ, ਨੀਚੇ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਠੀਕ ਹੈ ਜੀ, ਇਹ ਵਾਲੀਆਂ ਆਉਣੀਆਂ ਇਹਦੀਆਂ ਸਲੀਵਸ ਤੇ ਲੁੱਕ ਦੇਖੋ ਜੀ ਸੂਟ ਵਿੱਚ ਕਿੱਦਾਂ ਆਉਣੀ ਆ। ਬਹੁਤ ਪਿਆਰਾ ਸੂਟ ਰੈਡੀ ਹੁੰਦਾ ਬਣ ਕੇ। ਇਹ ਵਾਲੇ ਅਸੀਂ ਡਿਜ਼ਾਈਨ ਲੈ ਕੇ ਆਏ ਪਸ਼ਮੀਨੇ ਦੇ ਉੱਪਰ ਵੀ। ਠੀਕ ਹੈ ਜੀ, ਕਈ ਮੇਰੇ ਭੈਣਾਂ ਨੂੰ ਪਸ਼ਮੀਨੇ ਉੱਪਰ ਚਾਹੀਦੇ ਹੁੰਦੇ ਆ, ਤਾਂ ਸੇਮ ਡਿਜ਼ਾਈਨ ਅਸੀਂ ਪਸ਼ਮੀਨੇ ਉੱਪਰ ਵੀ ਲੈ ਕੇ ਆਏ, ਉਹ ਵੀ ਤੁਹਾਨੂੰ ਸੂਟ ਦਿਖਾਵਾਂਗੇ। ਇਹ ਰਹੂਗਾ ਜੀ ਗੋਲਡ ਕ੍ਰਸ਼ ਦੇ ਉੱਪਰ ਰੈਡੀ ਹੈ ਸੂਟ। ਇਹ ਵੀ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। ਸਾਢੇ ਨੌ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਵਾਲੇ ਸੂਟ ਦੀ, ਸਾਢੇ ਨੌ ਸੌ ਰੁਪਏ ਪ੍ਰਾਈਸ ਰਹੂਗੀ। ਲੁੱਕ ਦੇਖੋ ਜੀ ਸੂਟ ਦੀ ਕਿੱਦਾਂ ਆਉਣੀ ਹੈ, ਮਾਡਲ ਨੇ ਕੀਤਾ ਹੋਇਆ ਵੇਅਰ। ਚੈੱਕ ਕਰੋ ਜੀ, ਮਾਡਲ ਨੇ ਸੂਟ ਵੇਅਰ ਕੀਤਾ ਹੋਇਆ, ਬਹੁਤ ਪਿਆਰਾ ਸੂਟ ਲੱਗਦਾ, ਦੇਖ ਸਕਦੇ ਹੋ ਤੁਸੀਂ। ਐਦਾਂ ਇਹ ਵਾਲਾ ਸੂਟ ਵੀ ਰੈਡੀ ਹੋਣਾ ਬਣ ਕੇ। ਠੀਕ ਹੈ ਜੀ, ਇਹ ਵਾਲੇ ਸੂਟ ਦੀ ਵੀ ਐਦਾਂ ਹੀ ਲੁੱਕ ਆਉਣੀ ਹੈ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕਲਰ ਆਉਣਾ ਜੀ ਇਹਦੇ ਵਿੱਚ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਸਾਰੇ ਡਿਫਰੈਂਟ ਜਿਹੇ ਕਲਰ ਆਉਣਗੇ ਨਿਊ ਜੀ ਸ਼ੇਡ ਦੇ ਵਿੱਚ। ਲਓ, ਬਹੁਤ ਪਿਆਰਾ ਕਲਰ ਰਹਿਣ ਵਾਲਾ ਇਹ ਵੀ। ਠੀਕ ਹੈ ਜੀ, ਇਹਦੀਆਂ ਰਹਿਣਗੀਆਂ ਸਲੀਵਸ ਚੈੱਕ ਕਰੋ ਜੀ, ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ ਦਾ ਕੰਮ ਰਹੂਗਾ ਜੀ, ਬਹੁਤ ਹੀ ਜ਼ਿਆਦਾ ਪਿਆਰਾ ਸਲੀਵਸ ਦਾ ਕੰਮ ਰਹੂਗਾ ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਣਾ। ਤੁਹਾਨੂੰ ਦਿਖਾਤਾ ਜੀ ਜੋ ਮਾਡਲ ਨੇ ਵੇਅਰ ਕੀਤਾ, ਕਲਰ ਵੀ ਬਹੁਤ ਪਿਆਰਾ ਜੀ ਇਹ ਵਾਲਾ ਸੂਟ ਦਾ। ਪ੍ਰਾਈਸ ਸਿਰਫ ਦੇ ਰਿਹਾ ਤੁਹਾਨੂੰ ਸਾਢੇ ਨੌ ਸੌ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਇਹ ਵਾਲਾ ਦੇਖੋ ਜੀ, ਇਹ ਹੋਇਆ ਜੀ ਪਸ਼ਮੀਨੇ ਉੱਪਰ ਰੈਡੀ। ਠੀਕ ਹੈ ਜੀ, ਇਹ ਪਸ਼ਮੀਨੇ ਤੇ ਰੈਡੀ ਹੋਇਆ। ਇਹਦਾ ਅਸੀਂ ਨੈਕ ਨਹੀਂ ਰੈਡੀ ਕੀਤਾ ਕਿਉਂਕਿ ਪਸ਼ਮੀਨੇ ਜਿਹਦਾ ਆਪਾਂ ਸੂਟ ਸਰਦੀਆਂ ਦੇ ਵਿੱਚ ਪਾਉਣੇ ਆ ਤਾਂ ਉੱਪਰ ਕੋਟੀ ਵਗੈਰਾ ਆ ਜਾਂਦੀ ਆ ਤੇ ਨੈਕ ਨਹੀਂ ਦਿਖਦਾ, ਸਿਰਫ ਨੀਚੇ ਇਹਦਾ ਘੇਰਾ ਰੈਡੀ ਕੀਤਾ ਤੇ ਇਹਦੀਆਂ ਰਹਿਣਗੀਆਂ ਸਲੀਵਸ ਰੈਡੀ। ਲਓ ਦੇਖ ਸਕਦੇ ਹੋ ਜੀ, ਇਹਦੀਆਂ ਸਲੀਵਸ ਰੈਡੀ ਰਹਿਣਗੀਆਂ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਇਹ ਸਲੀਵਸ ਰਹਿਣ ਵਾਲੀਆਂ ਜੀ। ਠੀਕ ਹੈ ਜੀ, ਇਹ ਵਾਲੀਆਂ ਰਹਿਣਗੀਆਂ ਸਲੀਵਸ ਦੇ ਉੱਪਰ ਕੰਮ ਰਹੂਗਾ, ਨੀਚੇ ਬਣਿਆ ਹੋਇਆ ਘੇਰਾ ਬਹੁਤ ਪਿਆਰਾ, ਉੱਪਰ ਤੁਸੀਂ ਨੈਕ ਦੀ ਉਹ ਆਪਣੀ ਕੋਈ ਡਿਜ਼ਾਈਨਿੰਗ ਕਰ ਸਕਦੇ ਹੋ। ਠੀਕ ਹੈ ਜੀ, ਤੇ ਇਹ ਵਾਲੇ ਸੂਟ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਆ ਉਹ ਰਹੂਗੀ ਇਹਦੀ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਇਹ ਵੀ ਸਾਡੇ ਕੋਲੇ ਅਲੱਗ-ਅਲੱਗ ਸਟੱਫ ਦੇ ਵਿੱਚ ਰੈਡੀ ਹੈ ਜੀ। ਠੀਕ ਹੈ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਪਸ਼ਮੀਨੇ ਤੇ ਉੱਪਰ ਰੈਡੀ ਸੀਗਾ, ਪ੍ਰਾਈਸ ਰੈਡੀ ਇਹਦੀ ਸਾਢੇ ਅੱਠ ਸੌ। ਲਓ, ਇਹ ਵਾਲਾ ਜਿਹੜਾ ਸੂਟ ਰਹੂਗਾ ਜੀ, ਇਹ ਰਹੂਗਾ ਜੀ ਸੈਲਫ ਪਸ਼ਮੀਨੇ ਤੇ ਰਹਿਣਾ। ਸਟੱਫ ਤੁਹਾਨੂੰ ਨਜ਼ਦੀਕ ਤੋਂ ਚੈੱਕ ਕਰਵਾ ਦਿੰਦੇ ਆ।
ਲਓ, ਸਟੱਫ ਦੇਖੋ, ਚੈੱਕ ਕਰੋ ਜੀ, ਸਟੱਫ ਇਹ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ। ਸੈਲਫ ਦੇ ਵਿੱਚ ਰਹਿਣਾ ਜੀ ਇਹ, ਠੀਕ ਹੈ ਜੀ। ਕਿਸੇ ਤਰ੍ਹਾਂ ਦੀ ਇਹਦੇ ਉੱਪਰ ਕੋਈ ਬੁਰ ਨਹੀਂ ਆਉਣੀ। ਦੇਖੋ, ਸੈਲਫ ਪ੍ਰਿੰਟ ਦੇ ਵਿੱਚ, ਸੈਲਫ ਦੇ ਵਿੱਚ ਪਸ਼ਮੀਨਾ ਆਇਆ ਜੀ, ਉਹਦੇ ਉੱਪਰ ਇਹ ਵਰਕ ਹੋਇਆ, ਬਹੁਤ ਜ਼ਿਆਦਾ ਪਿਆਰਾ ਵਰਕ ਹੋਇਆ। ਤੇ ਸਲੀਵਸ ਦੇਖ ਸਕਦੇ ਹੋ ਤੁਸੀਂ ਇਹਦੀਆਂ। ਲਓ, ਇਹ ਸਲੀਵਸ ਦੇ ਉੱਪਰ ਕੰਮ ਹੋਇਆ। ਇਹਦੀ ਪ੍ਰਾਈਸ ਰਹਿਣੀ ਆ ਜੀ ਸਾਢੇ ਨੌ ਸੌ, ਠੀਕ ਹੈ ਜੀ। ਸਾਢੇ ਨੌ ਸੌ ਦੇ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਕਿਉਂਕਿ ਸੈਲਫ ਪਸ਼ਮੀਨੇ ਦੇ ਉੱਪਰ ਰੈਡੀ ਹੈ ਜੀ ਇਹ, ਠੀਕ ਹੈ ਜੀ। ਥੋੜਾ ਜਿਹਾ ਸਟੱਫ ਕੋਸਟਲੀ ਹੈ, ਸੈਲਫ ਪਸ਼ਮੀਨੇ ਤੇ ਰੈਡੀ ਹੈ ਜੀ। ਸਾਢੇ ਨੌ ਸੌ ਰੁਪਏ ਦੀ ਪ੍ਰਾਈਸ ਰਹੂਗੀ ਜੀ ਇਹ ਵਾਲੇ ਸੂਟ ਦੀ। ਲਓ, ਇਹਦੇ ਵਿੱਚ ਮੈਂ ਤੁਹਾਨੂੰ ਕਲਰ ਚੈੱਕ ਕਰਵਾ ਦਾਂ ਜੀ। ਲਓ, ਇਹ ਵਾਲਾ ਕਲਰ ਆਊਗਾ ਜੀ ਇਹਦੇ ਉੱਪਰ, ਇਹ ਆਊਗਾ ਜੀ ਮਸਟਰਡ ਸ਼ੇਡ। ਇਹ ਵੀ ਸੈਲਫ ਪਸ਼ਮੀਨਾ, ਨਜ਼ਦੀਕ ਤੋਂ ਚੈੱਕ ਕਰੋ ਜੀ, ਸੈਲਫ ਪਸ਼ਮੀਨਾ ਜੀ ਪਾਇਆ ਹੋਇਆ, ਬਹੁਤ ਪਿਆਰਾ ਲੱਗਦਾ ਜੀ ਸੈਲਫ ਦੇ ਵਿੱਚ। ਤੇ ਇਹ ਵਾਲਾ ਦੇਖੋ ਜੀ, ਬਹੁਤ ਸੋਹਣਾ ਬਣਿਆ ਹੋਇਆ ਘੇਰਾ ਇਹਦਾ, ਠੀਕ ਹੈ ਜੀ। ਤੇ ਨਾਲ ਮਿਲਣਗੀਆਂ ਤੁਹਾਨੂੰ ਸਲੀਵਸ। ਸਾਢੇ ਨੌ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ, ਠੀਕ ਹੈ ਜੀ। ਸਾਢੇ ਨੌ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਵਾਲੇ ਸੂਟ ਦੀ, ਮਸਟਰਡ ਸ਼ੇਡ ਦੇ ਵਿੱਚ ਰੈਡੀ ਹੈ ਜੀ। ਕਲਰ ਮੈਂ ਤੁਹਾਨੂੰ ਇਹਦੀ ਚੈੱਕ ਕਰਵਾ ਦਿੰਦੀ ਹਾਂ ਜੀ, ਕਿਹੜੇ ਕਿਹੜੇ ਕਲਰ ਆਉਣੇ ਸੈਲਫ ਪਸ਼ਮੀਨੇ ਵਿੱਚ ਤੇ ਪਲੇਨ ਪਸ਼ਮੀਨੇ ਦੇ ਵਿੱਚ, ਠੀਕ ਹੈ ਜੀ। ਇਹ ਵੀ ਸੈਲਫ ਦੇ ਵਿੱਚ ਰਹਿਣਾ ਸੀ। ਲਓ, ਇੱਕ ਆਊਗਾ ਜੀ ਮਾਊਸ ਕਲਰ, ਮਾਊਸ ਕਲਰ ਵੀ ਸੈਲਫ ਪਸ਼ਮੀਨੇ ਦੇ ਉੱਪਰ ਰੈਡੀ ਹੈ। ਇਹਦੀ ਪ੍ਰਾਈਸ ਵੀ ਸਾਢੇ ਨੌ ਸੌ ਰਹਿਣ ਵਾਲੀ ਹੈ। ਲਓ ਜੀ, ਚੈੱਕ ਕਰੋ ਜੀ, ਪੂਰੀ ਫਿਨਿਸ਼ਿੰਗ ਦੇ ਨਾਲ ਹੋਇਆ ਕੰਮ। ਸਾਈਡ ਤੇ ਤੁਸੀਂ ਦੇਖ ਸਕਦੇ ਹੋ ਇਹਦੀ ਫਿਨਿਸ਼ਿੰਗ ਪੱਟੀ, ਫਿਨਿਸ਼ਿੰਗ ਪੱਟੀ ਦਾ ਨੈਕ ਤੇ ਕੰਮ ਕਰੋ, ਬਹੁਤ ਪਿਆਰਾ ਡਿਜ਼ਾਈਨ ਰੈਡੀ ਕਰ ਸਕਦੇ ਹੋ। ਪ੍ਰਾਈਸ ਰਹਿਣੀ ਇਹਦੀ ਸਾਢੇ ਨੌ ਸੌ ਰੁਪਏ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਡਿਜ਼ਾਈਨ ਬਹੁਤ ਹੀ ਜ਼ਿਆਦਾ ਪਿਆਰਾ, ਦੇਖ ਸਕਦੇ ਹੋ ਜੀ। ਇਹ ਜਿਹੜਾ ਸਟੱਫ ਰਹੂਗਾ ਜੀ, ਇਹ ਥੋੜਾ ਜਿਹਾ ਸਟੱਫ ਰਹੂਗਾ ਜੀ ਖਾਦੀ ਦੀ ਤਰ੍ਹਾਂ। ਇਹ ਤੁਹਾਨੂੰ ਦੋਨੋਂ ਮੌਸਮਾਂ ਦੇ ਵਿੱਚ ਪਾ ਸਕਦੇ ਹੋ, ਸਰਦੀ ਵਿੱਚ ਵੀ ਤੇ ਥੋੜਾ ਜਿਹਾ ਗਰਮੀ ਵਿੱਚ ਵੀ। ਪਰ ਸਟੱਫ ਹੈਗਾ ਥੋੜਾ ਗੱਫ ਦੇ ਵਿੱਚ, ਪਰ ਇਹ ਪਸ਼ਮੀਨਾ ਨਹੀਂ ਹੈਗਾ, ਗੱਫ ਦੇ ਵਿੱਚ ਸਟੱਫ ਰਹਿਣਾ ਜੀ ਇਹ, ਠੀਕ ਹੈ ਜੀ। ਇਹ ਦੋਨਾਂ ਤੁਸੀਂ ਦੋਨੋਂ ਮੌਸਮ ਵਿੱਚ ਪਾ ਸਕਦੇ ਹੋ। ਕਈ ਮੇਰੀਆਂ ਭੈਣਾਂ ਜ਼ਿਆਦਾ ਪਸ਼ਮੀਨੇ ਨੂੰ ਨਹੀਂ ਵੇਅਰ ਕਰ ਸਕਦੀਆਂ, ਉਹਨਾਂ ਲਈ ਹੈਗਾ ਜੀ ਇਹ। ਬਿਲਕੁਲ ਗੱਫ ਦੇ ਵਿੱਚ ਸਟੱਫ ਹੈ, ਇਹਨੂੰ ਤੁਸੀਂ ਗਰਮੀ ਵਿੱਚ ਵੀ ਵੇਅਰ ਸਕਦੇ ਹੋ, ਸਰਦੀ ਵਿੱਚ ਵੀ, ਠੀਕ ਹੈ ਜੀ। ਚੈੱਕ ਕਰ ਲਓ ਜੀ ਨਜ਼ਦੀਕ ਤੋਂ ਸਟੱਫ ਨੂੰ। ਤੇ ਇਹ ਵੀ ਮਾਊਸ ਸ਼ੇਡ ਦੇ ਵਿੱਚ ਰਹਿਣਾ, ਮਾਊਸ ਸ਼ੇਡ ਦੇ ਵਿੱਚ ਰਹਿਣਾ, ਆਰਾਮ ਨਾਲ ਸਰਦੀ ਦੇ ਵਿੱਚ ਵੀ ਪੈਣਾ ਇਹ ਵਾਲਾ ਸੂਟ। ਤੇ ਇਹਦੀ ਪ੍ਰਾਈਸ ਜਿਹੜੀ ਰਹਿਣੀ ਆ ਜੀ, ਇਹਦੀ ਵੀ ਪ੍ਰਾਈਸ ਸਾਢੇ ਨੌ ਸੌ ਰਹਿਣੀ ਆ ਜੀ। ਸਟੱਫ ਬਿਲਕੁਲ ਬੈਸਟ ਕੁਆਲਿਟੀ ਦਾ ਲੱਗਿਆ ਹੋਇਆ ਜੀ ਇਹਦੇ ਉੱਪਰ, ਸਾਢੇ ਨੌ ਸੌ ਰੁਪਏ ਦੀ ਵੀ ਪ੍ਰਾਈਸ ਰਹਿਣ ਵਾਲੀ ਹੈ ਜੀ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਨੀਡਲ ਵਰਕ ਦੇ ਵਿੱਚ ਸੂਟ ਜੋ ਰੈਡੀ ਹੋਏ ਆ, ਦੁਬਾਰਾ ਰੀਸਟਾਕ ਕੀਤੇ ਥੋੜੇ ਜਿਹੇ ਸੂਟ। ਲਓ, ਇਹ ਰਹੂਗਾ ਜੀ ਬਰਬਰੀ ਦੇ ਉੱਪਰ ਰੈਡੀ। ਲਓ, ਬਰਬਰੀ ਦੇ ਉੱਪਰ ਰੈਡੀ ਹੈ ਜੀ ਇਹ, ਬਹੁਤ ਸੋਹਣਾ ਬਣਿਆ ਹੋਇਆ ਸੂਟ, ਠੀਕ ਹੈ ਜੀ। ਇਹਦੀਆਂ ਰਹਿਣਗੀਆਂ ਸਲੀਵਸ ਵੀ ਰੈਡੀ ਹੈ, ਠੀਕ ਹੈ ਜੀ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ ਤੇ ਪ੍ਰਾਈਸ ਰਹਿਣੀ ਹੈ ਜੀ ਇਹਦੀ ਅੱਠ ਸੌ ਰੁਪਏ। ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਬਰਬਰੀ ਦੇ ਵਿੱਚ ਸਾਡੇ ਕੋਲੋਂ, ਠੀਕ ਹੈ ਜੀ। ਕਲਰ ਬਹੁਤ ਜ਼ਿਆਦਾ ਸੋਹਣੇ ਰਹਿਣ ਵਾਲੇ ਇਹਦੇ ਵਿੱਚ।
ਲਓ, ਇੱਕ ਇਹ ਵਾਲਾ ਕਲਰ ਸੀਗਾ। ਦੂਸਰਾ ਕਲਰ ਦੇਖੋ ਜੀ, ਪੀਚ ਗੋਲਡਨ ਦੇ ਵਿੱਚ ਆਉਣਾ। ਪੀਚ ਤੇ ਗੋਲਡਨ ਦੀ ਡਬਲ ਟੋਨ ਹੈ ਜੀ, ਬਰਬਰੀ ਦੇ ਵਿੱਚ ਰਹਿਣਾ ਇਹ ਵੀ। ਲਓ ਜੀ, ਚੈੱਕ ਕਰੋ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਰੈਡੀ ਹੋਈ ਹੈ ਜੀ ਇਹਦੀ। ਨੀਚੇ ਬਣਿਆ ਹੋਇਆ ਘੇਰਾ, ਚੌਵੀ ਇੰਚ ਤੱਕ ਘੇਰਾ ਰੈਡੀ ਕਰ ਲਓ। ਸਲੀਵਸ ਚੈੱਕ ਕਰ ਲਓ ਜਿਹਦੀਆਂ ਸਲੀਵਸ ਵੀ ਤੁਹਾਨੂੰ ਦਿਖਾ ਦਿੰਦੀ ਹਾਂ ਮੈਂ। ਇਹ ਵਾਲਾ ਸਲੀਵਸ ਦੇ ਉੱਪਰ ਕੰਮ ਹੋਇਆ ਜੀ ਇਹਦਾ ਤੇ ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ ਅੱਠ ਸੌ ਰੁਪਏ। ਅੱਠ ਸੌ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਬਹੁਤ ਸੋਹਣਾ ਰਹਿਣਾ ਜੀ ਬਰਬਰੀ ਦੇ ਵਿੱਚ। ਇਹਦਾ ਦੂਸਰਾ ਕਲਰ ਚੈੱਕ ਕਰਵਾ ਦਾਂ ਤੁਹਾਨੂੰ। ਲਓ, ਇਹ ਆਊਗਾ ਜੀ ਗ੍ਰੀਨ ਟੋਨ ਦੇ। ਲਓ, ਇਹ ਵੀ ਡਬਲ ਟੋਨ ਦੇ ਵਿੱਚ ਹੈ, ਗੋਲਡਨ ਤੇ ਮਹਿੰਦੀ ਦੀ ਡਬਲ ਟੋਨ ਹੈ। ਬਹੁਤ ਸੋਹਣਾ ਕਲਰ ਰਹਿਣ ਵਾਲਾ, ਗੋਲਡਨ ਤੇ ਮਹਿੰਦੀ ਦੀ ਡਬਲ ਟੋਨ, ਬਰਬਰੀ ਸਟਾਫ ਹੈ ਜੀ। ਘੇਰਾ ਚੈੱਕ ਕਰੋ, ਬਹੁਤ ਪਿਆਰਾ ਬਣਿਆ ਹੋਇਆ ਘੇਰਾ। ਨੀਚੇ ਦੇਖੋ ਜੀ, ਸਲੀਵਸ ਤੇ ਵਰਕ ਹੋਇਆ, ਸਲੀਵਸ ਵੀ ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹਨੂੰ ਤੁਸੀਂ ਸਲਵਾਰ ਉੱਪਰ ਵੀ ਲਿਆ ਸਕਦੇ ਹੋ। ਪ੍ਰਾਈਸ ਰਹਿਣੀ ਇਹਦੀ ਸਿਰਫ ਅੱਠ ਸੌ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਇੱਕ ਕਲਰ ਇਹ ਵਾਲਾ ਚੈੱਕ ਕਰੋ। ਲਓ, ਇਹ ਵੀ ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਵਾਈਟ ਦੇ ਉੱਪਰ ਹੈ, ਗੋਲਡਨ ਤੇ ਵਾਈਟ ਡਬਲ ਟੋਨ ਤੇ ਹੈ ਜੀ। ਗੋਲਡਨ ਤੇ ਵਾਈਟ ਬਰਬਰੀ ਦੇ ਉੱਪਰ ਰੈਡੀ ਹੈ। ਨੈਕ ਦੇਖੋ, ਨੈਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ, ਨੀਚੇ ਬਣਿਆ ਹੋਇਆ ਘੇਰਾ ਬਹੁਤ ਜ਼ਿਆਦਾ ਪਿਆਰਾ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ ਤੇ ਕੰਮ। ਪ੍ਰਾਈਸ ਇਹਦੀ ਰਹਿਣ ਵਾਲੀ ਹੈ ਜੀ ਸਿਰਫ ਅੱਠ ਸੌ ਰੁਪਏ। ਠੀਕ ਹੈ ਜੀ, ਅੱਠ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਵਾਲੇ ਸੂਟ ਦੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ ਇਹ ਵਾਲਾ ਸੂਟ। ਲਓ ਜੀ, ਇਹ ਰਹੂਗਾ ਜੀ ਜਾਰਜੱਟ ਦੇ ਉੱਪਰ ਰੈਡੀ ਹੋਇਆ ਜੀ ਸੂਟ, ਬਹੁਤ ਸੋਹਣਾ ਬਣਿਆ ਹੋਇਆ। ਨੈਕ ਆਰੀ ਵਰਕ ਹੈ ਜੀ, ਪੂਰੇ ਸੂਟ ਦੇ ਉੱਪਰ ਆਰੀ ਵਰਕ ਰਹੂਗਾ ਜੀ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਨੈਕ ਦੇਖੋ, ਪੂਰਾ ਫੁੱਲ ਹੈਵੀ ਨੈਕ ਹੈ, ਨੀਚੇ ਪੂਰਾ ਫਰੰਟ ਹੈਵੀ ਹੈ, ਸਲੀਵਸ ਵੀ ਪੂਰੀਆਂ ਫੁੱਲ ਹੈਵੀ ਹੈ ਜੀ। ਇਹ ਰਹਿਣੀਆਂ ਜੀ ਸਲੀਵਸ ਪੂਰੀਆਂ ਫੁੱਲ ਹੈਵੀ ਬਣੀਆਂ ਹੋਈਆਂ ਸਲੀਵਸ। ਪ੍ਰਾਈਸ ਰਹਿਣੀ ਹੈ ਇਹ ਵਾਲੇ ਸੂਟ ਦੀ ਸਾਢੇ ਅੱਠ ਸੌ ਰੁਪਏ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇੱਕ ਸੂਟ ਸਾਡੇ ਕੋਲ ਹੈਗਾ ਫੁਲਕਾਰੀ ਵਰਕ ਦੇ ਵਿੱਚ। ਲਓ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਰਹੂਗਾ ਜੀ ਫੁਲਕਾਰੀ ਦੇ ਵਿੱਚ ਰੈਡੀ। ਦੇਖੋ ਜੀ, ਜਿਹੜੇ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਪਾਕਟ ਵਰਕ ਵਾਲੇ ਸੂਟ, ਉਹ ਜਲਦੀ ਸੂਟ ਲੈ ਕੇ ਰੈਡੀ ਕਰਾਂਗੇ ਜੀ ਅਸੀਂ। ਬਾਈ ਇੰਚ ਘੇਰੇ ਵਾਲੇ ਤੇ ਵੀਹ ਇੰਚ ਵਾਲੇ ਘੇਰੇ ਵਾਲੇ ਵੀ ਆਰਡਰ ਆ ਮੇਰੀਆਂ ਭੈਣਾਂ ਦੇ, ਉਹ ਵੀ ਜਲਦੀ ਸੂਟ ਲੈ ਕੇ ਆਵਾਂਗੇ ਅਸੀਂ। ਲਓ ਜੀ, ਇਹ ਰਹੂਗਾ ਜੀ ਬਰਬਰੀ ਤੇ ਫੁਲਕਾਰੀ ਵਰਕ ਦਾ ਸੂਟ ਹੈ, ਬਹੁਤ ਪਿਆਰਾ ਬਣਿਆ ਹੋਇਆ ਫੁਲਕਾਰੀ ਵਰਕ ਦਾ। ਤੇ ਇਹ ਰਹੂਗਾ ਜੀ ਇਹਦੇ ਪਿੱਛੇ ਬੈਕ ਨੈਕ ਇਹਦੀ, ਇਹ ਬੈਕ ਨੈਕ ਰਹਿਣੀ ਆ ਤੇ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ, ਇਹ ਬਾਟਮ ਤੇ ਕੰਮ ਹੋਇਆ ਜੀ ਇਹਦਾ। ਤੇ ਪ੍ਰਾਈਸ ਸਿਰਫ ਰਹਿਣੀ ਇਹਦੀ ਗਿਆਰਾਂ ਸੌ ਰੁਪਏ ਵਿੱਚ ਇਹ ਵਾਲਾ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਸ ਇੱਕ ਇੱਕ ਤੁਸੀਂ ਲੈ ਸਕਦੇ ਹੋ ਵਾਈ ਪਰਪਲ ਕਲਰ ਦੇ ਵਿੱਚ।
ਲਓ ਜੀ, ਇਹ ਵੀ ਮੇਰੀਆਂ ਭੈਣਾਂ ਨੇ ਕਾਫੀ ਡਿਮਾਂਡ ਤੇ ਰੈਡੀ ਕਰਵਾਇਆ ਸੀ ਸਾਡੇ ਕੋਲੋਂ, ਕਿਉਂਕਿ ਪਰਪਲ ਕਲਰ ਇੱਕ ਅਲੱਗ ਜਿਹੀ ਲੁੱਕ ਆਉਂਦੀ ਹੈ ਸੂਟ ਦੀ। ਠੀਕ ਹੈ ਜੀ, ਇਹ ਵੀ ਤੁਹਾਨੂੰ ਦਿਖਾ ਦਿੰਨੇ ਆ। ਲਓ, ਇੱਕ ਇਹ ਵਾਲਾ ਸੂਟ ਰੈਡੀ ਹੋਇਆ ਫੁਲਕਾਰੀ। ਕਿ ਕਾਫੀ ਵਾਰੀ ਅਸੀਂ ਇਹ ਸੂਟ ਰੈਡੀ ਕਰਤੇ ਆ ਜੀ। ਇਹ ਕਲਰ ਤੇ ਕਾਫੀ ਡਿਮਾਂਡ ਰਹਿੰਦੀ ਇਹਨਾਂ ਕਲਰਾਂ ਦੀ। ਸਟੱਫ ਬਿਲਕੁਲ ਬੈਸਟ ਵਾਲਾ ਜੀ। ਲਓ, ਇਹ ਰਹੂਗਾ ਜੀ ਪਰਪਲ ਕਲਰ ਤੇ ਰੈਡੀ ਆ। ਠੀਕ ਹੈ ਜੀ, ਬੈਕ ਨੈਕ ਮੈਂ ਦਿਖਾ ਦਾਂ ਤੁਹਾਨੂੰ, ਬਹੁਤ ਪਿਆਰੀ ਬਣੀ ਹੋਈ ਬੈਕ ਨੈਕ ਇਹਦੀ। ਠੀਕ ਹੈ ਜੀ, ਇਹ ਵਾਲੀ ਰਹੂਗੀ ਜਿਹਦੇ ਨਾਲ ਬਾਟਮ। ਲਓ, ਇਹ ਰਹੂਗੀ ਆਫ ਵਾਈਟ ਦੇ ਵਿੱਚ, ਇਹਦੇ ਨਾਲ ਬਾਟਮ ਰਹਿਣੀ ਹੈ ਜੀ। ਠੀਕ ਹੈ ਜੀ, ਬਾਟਮ ਉੱਪਰ ਵਰਕ ਮਿਲੂਗਾ ਤੁਹਾਨੂੰ ਫੁਲਕਾਰੀ ਦਾ। ਪ੍ਰਾਈਸ ਸਿਰਫ ਰਹਿਣੀ ਹੈ ਜੀ ਗਿਆਰਾਂ ਸੌ ਰੁਪਏ। ਇਹ ਵਾਲੇ ਸੂਟ ਦੀ ਪ੍ਰਾਈਸ ਗਿਆਰਾਂ ਸੌ ਰੁਪਏ ਰਹਿਣ ਵਾਲੀ ਹੈ। ਇੱਕ ਸੂਟ ਸਾਡੇ ਕੋਲੇ ਬਾਕੀ ਹੈ ਸਿੰਧੀ ਦੇ ਵਿੱਚ। ਲਓ, ਇਹ ਸਿੰਧੀ ਵਰਕ ਦੇ ਵਿੱਚ ਸੂਟ ਹੈ ਜੀ। ਲਓ, ਇਹ ਵਾਲਾ ਜਿਹੜਾ ਸਟੱਫ ਰਹੂਗਾ ਜੀ, ਇਹ ਸਟੱਫ ਰਹੂਗਾ ਜੀ, ਬਹੁਤ ਹੀ ਸੌਫਟ ਵਾਲਾ ਸਟੱਫ ਹੈ, ਆਬੂ ਦਾ ਹੀ ਸਟੱਫ ਰਹਿਣ ਵਾਲਾ। ਘੇਰਾ ਦੇਖੋ ਜੀ, ਬਾਹਾਂ ਵੀ ਮਿਲਣਗੀਆਂ ਤੁਹਾਨੂੰ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਪੰਜ ਸੌ ਰੁਪਏ। ਠੀਕ ਹੈ ਜੀ, ਪੰਜ ਸੌ ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲ। ਇਹ ਸਨ ਅੱਜ ਦੇ ਸੂਟ। ਇਹਨਾਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ, ਆਪਣਾ ਆਰਡਰ ਬੁੱਕ ਕਰੋ। ਕੱਲ੍ਹ ਇੱਕ ਨਵੀਂ ਲੈ ਕੇ ਆਵਾਂ ਕਲੈਕਸ਼ਨ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।